ਹਾਰਿਆਂ ਹੋਏ ਘੋੜਿਆਂ ਦੇ ਦਾਅ ਨਹੀਂ ਲਾਏ ਜਾਂਦੇ, ਜਿੱਤੇ ਘੋੜਿਆਂ ਦੇ ਦਾਅ ਲਾਈਦੇ ਨੇ। ਐਸ ਪ੍ਰਧਾਨ ਨੇ ਸਾਨੂੰ ਕਿਸੇ ਨੂੰ ਨੁਮਾਇੰਦਗੀ ਨਹੀਂ ਦਿੱਤੀ ਸਾਡੇ ਹਲਕੇ ਨੂੰ। ਨੁਮਾਇੰਦਗੀ ਉਹਨਾਂ ਨੂੰ ਦਿੱਤੀ ਜਿਹੜੇ ਫਲੈਟਰੀ ਐਜ਼ ਐਨ ਆਰਟ, ਜਿਹੜੇ ਚਾਪਲੂਸ ਸੀ ਉਹਨਾਂ ਨੂੰ ਦਿੱਤੀ ਆ। ਅਸੀਂ ਉਹਦੀ ਵਿਰੋਧਤਾ ਕਰਦੇ ਹਾਂ। ਪ੍ਰਧਾਨ ਉਹ ਬਣਨਾ ਚਾਹੀਦਾ ਜਿਹੜਾ ਇੰਪਾਰਸ਼ੀਅਲ ਹੋਵੇ, ਜਿਹੜਾ ਬੈਕਗਰਾਉਂਡ ਦੇਖੇ, ਜਿਹੜਾ ਸਾਰਾ ਸਟੇਟਸ ਦੇਖੇ।
ਕੈਂਡੀਡੇਟ ਖੜਾਇਆ?
ਮੈਂ ਢੀਂਡਸੇ ਦੀ ਮਦਦ ਕਰਕੇ ਆਇਆ। ਮੈਂ ਨਰਪਾਲ ਸਿੰਘ ਗਰਚਾ ਜੀ, ਪਿੰਡ ਕੁਹਾੜਾ ਤੋਂ ਬਿਲੋਂਗ ਕਰਦਾ ਵਾਂ। ਅਹੁਦਾ ਸਾਨੂੰ ਇਹਨਾਂ ਨੇ, ਜਿਨ੍ਹਾਂ ਨੇ ਪ੍ਰਧਾਨ ਹੁਣ ਬਣਾਏ ਨੇ ਪਾਰਟੀਆਂ ਦੇ, ਉਹਨਾਂ ਨੇ ਸਾਨੂੰ ਅਹੁਦਾ ਦਿੱਤਾ ਹੀ ਨਹੀਂ ਸੀ। ਹੁਣ ਤੱਕ ਪੱਕੇ ਪ੍ਰਧਾਨ ਆ ਰਹੇ ਆ 70 ਸਾਲ ਤੋਂ। ਮੈਂ ਆਲ ਇੰਡੀਆ ਦਾ ਸੰਜੇ ਗਾਂਧੀ ਨਾਲ ਯੂਥ ਦਾ ਜਨਰਲ ਸੈਕਟਰੀ ਰਿਹਾ, ਹੁਣ ਤੱਕ ਜ਼ਿਲ੍ਹੇ ਦਾ ਜਨਰਲ ਸੈਕਟਰੀ ਤੇ ਵਾਈਸ ਪ੍ਰਧਾਨ ਰਿਹਾ। ਐਸ ਪ੍ਰਧਾਨ ਨੇ ਸਾਨੂੰ ਕਿਸੇ ਨੂੰ ਨੁਮਾਇੰਦਗੀ ਨਹੀਂ ਦਿੱਤੀ ਸਾਡੇ ਹਲਕੇ ਨੂੰ। ਨੁਮਾਇੰਦਗੀ ਉਹਨਾਂ ਨੂੰ ਦਿੱਤੀ ਜਿਹੜੇ ਫਲੈਟਰੀ ਐਜ਼ ਐਨ ਆਰਟ, ਜਿਹੜੇ ਚਾਪਲੂਸ ਸੀ ਉਹਨਾਂ ਨੂੰ ਦਿੱਤੀ ਆ। ਅਸੀਂ ਉਹਦੀ ਵਿਰੋਧਤਾ ਕਰਦੇ ਹਾਂ। ਪ੍ਰਧਾਨ ਉਹ ਬਣਨਾ ਚਾਹੀਦਾ ਜਿਹੜਾ ਇੰਪਾਰਸ਼ੀਅਲ ਹੋਵੇ, ਜਿਹੜਾ ਬੈਕਗਰਾਉਂਡ ਦੇਖੇ, ਜਿਹੜਾ ਸਾਰਾ ਸਟੇਟਸ ਦੇਖੇ।
ਕੈਂਡੀਡੇਟ ਖੜਾਇਆ?
ਮੈਂ ਢੀਂਡਸੇ ਦੀ ਮਦਦ ਕਰਕੇ ਆਇਆ।
ਤੇ ਹੁਣ ਮੀਟਿੰਗ ਕੀਤੀ ਆ ਮੈਡਮ ਸ਼ਿਖਾ ਦੇ ਨਾਲ।
ਹਾਂ, ਮੈਂ ਉਹਨੂੰ ਕਹਿ ਕੇ ਆਇਆ, ਮੈਂ ਕਿਹਾ always agree with his boss cannot get better results. You can see the mass. ਲੋਕਾਂ ਦੀ ਆਵਾਜ਼ ਦੇਖੋ, ਲੋਕਾਂ ਦੀ ਆਵਾਜ਼ ਸੁਣ ਕੇ ਬਣਾਓ ਜਿਹੜਾ ਬਣਦਾ ਵਾ। ਐਵੇਂ ਨਾ ਵੀ ਜਿਹੜੀ ਹੈ ਤੁਸੀਂ ਕੁਨਬਰਾ ਪਰਬਰੀ ਇਹ ਸਾਰਿਆਂ ਨਾਲੋਂ ਮਾੜੀ ਆ, ਕਾਂਗਰਸ ਕੁਨਬਰਾ ਪਰਬਰੀ ਨੇ ਲੈ ਲਈ। ਹਾਰਿਆਂ ਹੋਏ ਘੋੜਿਆਂ ਦੇ ਦਾਅ ਨਹੀਂ ਲਾਏ ਜਾਂਦੇ, ਜਿੱਤੇ ਘੋੜਿਆਂ ਦੇ ਦਾਅ ਲਾਈਦੇ ਨੇ।
ਕਈ ਵਾਰੀ ਕਾਂਗਰਸ ਇੱਥੋਂ ਦੋ ਤਿੰਨ ਵਾਰ ਹਾਰ ਚੁੱਕੀ ਆ ਤੇ ਉਹ ਜ਼ਿੰਮੇਵਾਰੀ ਫਿਰ ਪ੍ਰਧਾਨ ਮੋਢਿਆਂ ਤੇ ਲੈਂਦੇ ਆ?
ਬਿਲਕੁਲ ਲੈਣੀ ਚਾਹੀਦੀ ਇਹਨਾਂ ਨੂੰ। ਹਰਾਉਂਦੀ ਉਹ ਕਾਂਗਰਸ ਨੂੰ ਕਾਂਗਰਸ ਆ। ਜਿੰਨੇ ਚਿਰ ਤੱਕ ਕੋਈ ਸਾਡਾ ਸਾਂਝਾ ਕੈਂਡੀਡੇਟ, ਲੋਕਲ ਕੈਂਡੀਡੇਟ ਨਹੀਂ ਆਉਂਦਾ, ਕੀ ਸਾਰੀ ਕਾਂਗਰਸ ਸਾਹਨੇਵਾਲ ਕੰਸਟੀਚੁਐਂਸੀ ਦੇ ਵਿੱਚ ਇੱਕ ਵੀ ਕੈਂਡੀਡੇਟ ਨਹੀਂ ਹੈ ਜਿਹੜਾ ਖੜ੍ਹ ਸਕੇ? ਲੱਕੀ ਸੰਧੂ ਆ, ਕਿੰਨੀਆਂ ਵੋਟਾਂ ਨਾਲ ਜਿੱਤਿਆ, ਐਜ ਏ ਜਨਰਲ ਸੈਕਟਰੀ, as a ਪ੍ਰਧਾਨ, ਦੋ ਉਹਦੇ ਯੂਥ ਦੇ ਵਿੱਚ ਲਈ ਬੈਠਾ। ਕੀ ਉਹ ਮਾੜਾ ਮੁੰਡਾ ਲੈ ਟਿਕਟ ਤੋਂ? ਖਰਚਾ ਵੀ ਕਰ ਸਕਦਾ, ਸਾਰਾ ਕੁਝ ਕਰ ਸਕਦਾ, ਹਰੇਕ ਦੇ ਮਰਗ ਦੇ ਵਿੱਚ, ਇਹਦੇ ਖੁਸ਼ੀ ਦੇ ਵਿੱਚ ਜਾਂਦਾ। ਅਸੀਂ ਤਾਂ ਉਹਦੀ ਸਪੋਰਟ ਕਰਦੇ ਹਾਂ।
ਇਸ ਵਾਰ ਹੜ੍ਹਾਂ ਦੇ ਵਿੱਚ ਵੀ ਕੋਈ ਉਹਨੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਰਿਆ। ਅਸੀਂ ਕਰਿਆ ਨਾਲ ਉਹਦੇ, ਤੂੜੀ ਭੇਜਦੇ ਅਸੀਂ, ਹੜ੍ਹਾਂ ਨਾਲ ਜੁੜੇ ਆ। ਹਰੇ ਜਿਹੜੀ ਇੰਸਟੀਟਿਊਸ਼ਨ ਬਣਾਈ ਅਸੀਂ ਸਾਹਨੇਵਾਲ, ਅਸੀਂ ਉੱਥੇ ਇਕੱਠੇ ਕਰਦੇ ਹਾਂ ਸਾਰੇ। ਰੋਜ਼ ਟਰੱਕ ਜਾਂਦਾ ਸਾਡਾ ਇੱਕ। ਧੰਨਵਾਦ ਬੇਟਾ।
ਲੱਗਦਾ ਨਿਰਪੱਖ ਚੋਣ ਹੋਊਗੀ?
ਲੱਗਦਾ ਤਾਂ ਹੈ ਵੀ ਕੁੜੀ ਸਿਆਣੀ ਆ। ਇਹਨਾਂ ਦੀ ਲੋੜ ਆ ਕਾਂਗਰਸ ਦੀ ਨਿਰਪੱਖ ਚੋਣ ਕਰਨਾ। ਨਹੀਂ, ਨਹੀਂ, ਨਹੀਂ ਕਰਨਗੇ ਤਾਂ ਖੁੱਡੇ ਲਾਈਨ ਲੱਗੇ ਹੋਏ ਨੇ, ਉਹ ਜੇ ਫੇਰ ਰਹਿ ਜਾਣਗੇ।
ਠੀਕ ਹੈ।